ਅਸੀਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਦੇਖਾਂਗੇ ਕਿ ਪਰਮੇਸ਼ਵਰ ਦਾ ਵਚਨ ਇੱਕ ਤਾਕਤਵਰ ਹਥਿਆਰ ਹੈ। ਹਾਲੇਲੂਇਆ। ਪਰਮੇਸ਼ਵਰ ਦਾ ਵਚਨ ਇੱਕ ਤਾਕਤਵਰ ਹਥਿਆਰ ਹੈ। ਹਾਲੇਲੂਇਆ। ਆਓ ਅਸੀਂ ਦੇਖਾਂਗੇ ਇਬਰਾਨੀਆਂ ਦੀ ਕਿਤਾਬ, ਉਹਦਾ ਚਾਰ ਨੰਬਰ ਅਧਿਆਇ, ਉਹਦੀ ਬਾਰਾਂ ਤੇ ਤੇਰਾਂ ਨੰਬਰ ਪੰਕਤੀ 'ਚ ਇਦਾਂ ਲਿਖਿਆ ਹੈ, ਕਿਉਂ ਜੋ ਪਰਮੇਸ਼ਵਰ ਦਾ ਵਚਨ ਜਿਉਂਦਾ ਅਤੇ ਗੁਣਕਾਰ ਅਤੇ ਹਰੇਕ ਦੋ ਧਾਰੀ ਤਲਵਾਰ ਨਾਲੋਂ ਤਿੱਖਾ ਹੈ ਅਤੇ ਜੀਵ ਅਤੇ ਆਤਮਾ ਨੂੰ ਅਰ ਬੰਦ ਬੰਦ ਅਤੇ ਗੁਦੇ ਨੂੰ ਅੱਡੋ ਅੱਡ ਕਰਕੇ ਵਿੰਨ ਸੁੱਟਦਾ ਹੈ ਅਤੇ ਮਨ ਦੇ ਵਿਚਾਰਾਂ ਅਤੇ ਧਾਰਨਾ ਨੂੰ ਜਾਂਚ ਲੈਂਦਾ ਹੈ ਅਤੇ ਸ੍ਰਿਸ਼ਟੀ ਦੀ ਕੋਈ ਵਸਤ ਉਸ ਤੋਂ ਲੁਕੀ ਹੋਈ ਨਹੀਂ ਹੈ, ਪਰ ਜਿਹਨੂੰ ਅਸਾਂ ਲੇਖਾ ਦੇਣਾ ਹੈ ਉਹਦੇ ਨੇਤਰਾਂ ਦੇ ਅੱਗੇ ਸਾਰੀਆਂ ਵਸਤਾਂ ਨੰਗੀਆਂ ਅਤੇ ਖੁੱਲੀਆਂ ਪਈਆਂ ਹਨ। ਹਾਲੇਲੂਇਆ। ਸੋ ਪਰਮੇਸ਼ਵਰ ਜੀ ਦਾ ਵਚਨ ਸਾਨੂੰ ਇਦਾਂ ਦੱਸਦਾ ਆ ਕਿ ਪਰਮੇਸ਼ਵਰ ਦਾ ਜਿਹੜਾ ਵਚਨ ਆ ਉਹ ਜਿਉਂਦਾ ਆ। First of all and most powerful thing is ਕਿ ਪਰਮੇਸ਼ਵਰ ਦਾ ਵਚਨ ਜਿਉਂਦਾ ਆ। ਇਹ ਸਭ ਤੋਂ ਹੀ ਸਾਮਰਥੀ ਗੱਲ ਆ ਕਿ ਤੁਸੀਂ ਜਿਸ ਵਚਨ ਦੇ ਨਾਲ ਦੁਆ ਕਰਦੇ ਆ, ਜਿਸ ਵਚਨ ਨੂੰ ਤੁਸੀਂ ਸੁਣਦੇ ਆ, ਉਹ ਵਚਨ ਜਿਉਂਦਾ ਵਚਨ ਆ। ਉਹ ਸਧਾਰਨ ਕਿਤਾਬਾਂ ਦੇ ਵਿੱਚ ਲਿਖੀਆਂ ਹੋਈਆਂ ਗੱਲਾਂ ਦੇ ਵਾਂਗ ਨਹੀਂ ਆ ਜਿਹੜੀਆਂ ਲਿਖ ਦਿੱਤੀਆਂ ਤੇ ਬੀਤ ਗਈਆਂ, ਜਾਂ ਜੋ ਬੀਤ ਗਿਆ ਤੇ ਲਿਖ ਦਿੱਤਾ। ਪਰ ਜੋ ਪਰਮੇਸ਼ਵਰ ਜੀ ਦਾ ਵਚਨ ਆ ਉਹ ਜਿਉਂਦਾ ਆ ਅਤੇ ਗੁਣਕਾਰ ਆ, ਉਹ ਲਾਭਵੰਤ ਆ। ਜੋ ਕੁਝ ਵੀ ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਆ ਜਾਂ ਜੋ ਕੁਝ ਵੀ ਪਰਮੇਸ਼ਵਰ ਦਾ ਵਚਨ, ਇੱਕ ਦੋ ਤਰ੍ਹਾਂ ਦੇ ਨਾਲ ਪਰਮੇਸ਼ਵਰ ਦਾ ਵਚਨ ਆ, ਇੱਕ ਲਿਖਤੀ ਵਚਨ ਆ, ਇੱਕ ਆਤਮਾ ਦੇ ਦੁਆਰਾ ਆ। ਤਾਂ ਲਿਖਤੀ ਵਚਨ ਜਿਹੜਾ ਆ ਉਹ ਲੋਗੋਸ ਉਹਨੂੰ ਕਹਿੰਦੇ ਆ, ਔਰ ਜਿਹੜਾ ਆਤਮਾ ਤੋਂ ਆ, ਜਿਹੜਾ ਡਾਇਰੈਕਟ ਪਰਮੇਸ਼ਵਰ ਦਾ ਆਤਮਾ ਤੁਹਾਡੇ ਨਾਲ ਗੱਲਾਂ ਕਰਦਾ, ਉਹਨੂੰ ਰੇਮਾ ਵਰਡ ਕਹਿੰਦੇ ਆ। ਤਾਂ ਦੋਨੋਂ ਤਰੀਕਿਆਂ ਦੇ ਨਾਲ ਜਦੋਂ ਪਰਮੇਸ਼ਵਰ ਦਾ ਵਚਨ ਤੁਹਾਡੇ ਕੋਲੇ ਆਉਂਦਾ ਆ, ਚਾਹੇ ਲਿਖਤ ਦੇ ਰੂਪ ਦੇ ਵਿੱਚ, ਚਾਹੇ ਰੇਮਾ ਵਰਡ ਦੇ ਰੂਪ ਦੇ ਵਿੱਚ, ਤਾਂ ਦੋਨੋਂ ਹੀ ਵਚਨ ਜਿਹੜਾ ਆ ਉਹ ਜਿੰਦਾ ਵਚਨ ਆ ਅਰ ਲਾਭ ਦੇ ਆ। ਹਾਲੇਲੂਇਆ। ਜਦੋਂ ਆਤਮਾ ਵੀ ਤੁਹਾਡੇ ਨਾਲ ਗੱਲ ਕਰਦਾ, ਪਰਮੇਸ਼ਵਰ ਦਾ ਆਤਮਾ, ਤਾਂ ਉਹ ਤੁਹਾਡੇ ਫਾਇਦੇ ਦੀ ਗੱਲ ਕਰਦਾ ਹੈ, ਕਿਉਂਕਿ ਪਰਮੇਸ਼ਵਰ ਜੀ ਨੇ ਵਚਨ ਦੇ ਦੁਆਰਾ ਹੀ ਸਾਨੂੰ ਦੱਸਿਆ ਆ ਕਿ ਮੇਰੇ ਕੋਲ ਜਿਹੜੀਆਂ ਤੁਹਾਡੇ ਲਈ ਪਲੈਨਿੰਗਸ ਆ, ਯੋਜਨਾਵਾਂ ਆ, ਉਹ ਲਾਭ ਦੀਆਂ ਆ, ਹਾਨੀ ਦੀਆਂ ਨਹੀਂ ਆ। ਇਸ ਲਈ ਜਦੋਂ ਵੀ ਪਰਮੇਸ਼ਵਰ ਜੀ ਦਾ ਵਚਨ ਤੁਹਾਡੇ ਜੀਵਨ ਵਿੱਚ ਆਉਂਦਾ ਆ, ਕੋਈ ਪਰਮੇਸ਼ਵਰ ਦੇ ਦਾਸ ਤੁਹਾਨੂੰ ਪਰਮੇਸ਼ਵਰ ਦਾ ਵਰਡ ਕੋਈ ਦਿੰਦੇ ਆ ਪ੍ਰਭੂ ਯਿਸੂ ਮਸੀਹ ਦਾ ਨਾਮ ਬੋਲ ਕੇ, ਉਹ ਤੁਹਾਡੇ ਲਈ ਫਾਇਦੇ ਦਾ ਹੁੰਦਾ ਹੈ। ਜਦੋਂ ਤੁਸੀਂ ਖੁਦ ਪਵਿੱਤਰ ਬਾਈਬਲ ਨੂੰ ਖੋਲ ਕੇ ਪਰਮੇਸ਼ਵਰ ਦਾ ਵਚਨ ਪੜ੍ਹਦੇ ਆ ਤਾਂ ਉਹ ਵਚਨ ਤੁਹਾਡੇ ਫਾਇਦੇ ਦਾ ਹੁੰਦਾ ਹੈ। ਔਰ ਜਦੋਂ ਆਤਮਾ ਡਾਇਰੈਕਟ ਤੁਹਾਡੇ ਨਾਲ ਗੱਲਾਂ ਕਰਦਾ ਹੈ ਤਾਂ ਉਹ ਵੀ ਵਚਨ ਤੁਹਾਡੇ ਫਾਇਦੇ ਦਾ ਹੁੰਦਾ ਹੈ, ਕਿਉਂਕਿ ਉਹ ਜਿਉਂਦਾ ਵਚਨ ਆ। ਹਾਲੇਲੂਇਆ। ਔਰ ਕਹਿੰਦਾ ਦੋ ਧਾਰੀ ਤਲਵਾਰ ਦੇ ਨਾਲੋਂ ਤਿੱਖਾ ਆ।
ਜਿੱਦਾਂ ਕਈ ਤਲਵਾਰਾਂ ਆ ਜਿਨ੍ਹਾਂ ਨੂੰ ਇੱਕ ਪਾਸੇ ਧਾਰ ਹੁੰਦੀ ਆ, ਪਰ ਕਈ ਤਲਵਾਰਾਂ ਆ ਜਿਹੜੀਆਂ ਦੋਨੋਂ ਪਾਸੇ ਤਿੱਖੀਆਂ ਆ। ਕਹਿੰਦਾ ਇਹ ਜਿਹੜੀ ਦੋਨੋਂ ਪਾਸੋਂ ਤਿੱਖੀ ਤਲਵਾਰ ਆ, ਇਹ ਉਹਦੇ ਨਾਲੋਂ ਵੀ ਜ਼ਿਆਦਾ ਤਿੱਖਾ ਆ। ਔਰ ਜਦੋਂ ਇਹ ਵਚਨ ਸਾਡੇ ਅੰਦਰ ਜਾਂਦਾ ਆ, ਇਹ ਤਲਵਾਰ ਜਦੋਂ ਸਾਡੇ ਅੰਦਰ ਜਾਂਦੀ ਆ, ਤਾਂ ਸਾਡੇ ਅੰਦਰ ਇਹ ਜਿਹੜੀ ਆ ਹਰੇਕ ਬੰਦ ਬੰਦ ਨੂੰ, ਗੁੱਦੇ ਨੂੰ, ਜੀਵ ਨੂੰ, ਆਤਮਾ ਨੂੰ ਅੱਡੋ ਅੱਡ ਕਰਕੇ ਵਿੰਨ ਸੁੱਟਦੀ ਆ। ਮਤਲਬ ਸਾਡੇ ਅੰਦਰਲੀ ਹਰੇਕ ਚੀਜ਼ ਨੂੰ ਇਹ ਜਾਂਚਦੀ ਆ, ਹਰੇਕ ਚੀਜ਼ ਨੂੰ ਛੂੰਹਦੀ ਆ, ਵਿੰਨਦੀ ਆ। ਕਈ ਵਾਰੀ ਤੁਸੀਂ ਦੇਖੋ, ਪਰਮੇਸ਼ਵਰ ਦਾ ਵਚਨ ਤੁਸੀਂ ਸੁਣ ਰਹੇ ਹੁੰਦੇ, ਤੁਹਾਨੂੰ ਲੱਗਦਾ ਪਰਮੇਸ਼ਵਰ ਦਾ ਵਚਨ ਤੁਹਾਨੂੰ ਝਿੜਕ ਰਿਹਾ ਹੈ। ਕਈ ਵਾਰੀ ਤੁਸੀਂ ਪਰਮੇਸ਼ਵਰ ਦਾ ਵਚਨ ਸੁਣਦੇ, ਤੁਹਾਨੂੰ ਲੱਗਦਾ ਤੁਹਾਨੂੰ ਪਰਮੇਸ਼ਵਰ ਦਾ ਵਚਨ ਹੌਸਲਾ ਦੇ ਰਿਹਾ ਹੈ। ਕਈ ਵਾਰੀ ਤੁਹਾਨੂੰ ਪਰਮੇਸ਼ਵਰ ਦਾ ਵਚਨ ਜਿਹੜਾ ਆ ਉਹ ਤਸੱਲੀ ਬਣ ਕੇ ਆਉਂਦਾ। ਕਈ ਵਾਰੀ ਤੁਸੀਂ ਪਰਮੇਸ਼ਵਰ ਦਾ ਵਚਨ ਸੁਣ ਕੇ ਰੋਣਾ ਸ਼ੁਰੂ ਕਰ ਦਿੰਦੇ, ਤੁਹਾਡੀਆਂ ਕਮੀਆਂ ਦਾ ਅਹਿਸਾਸ ਦਿਵਾਉਂਦਾ ਹੈ, ਤੁਹਾਡੇ ਗੁਨਾਹ ਤੁਹਾਡੇ ਅੱਗੇ ਪ੍ਰਗਟ ਕਰਦਾ ਆ। ਤਾਂ ਪਰਮੇਸ਼ਵਰ ਦਾ ਵਚਨ ਇੱਥੇ ਕੀ ਦੱਸਦਾ? ਇਹ ਦੋ ਧਾਰੀ ਤਲਵਾਰ ਦੇ ਨਾਲੋਂ ਤਿੱਖਾ ਆ। ਇਹ ਜਦੋਂ ਵਚਨ ਸਾਡੇ ਜੀਵਨ ਦੇ ਵਿੱਚ ਆਉਂਦਾ ਆ, ਸਾਡੇ ਅੰਦਰ ਆਉਂਦਾ, ਇਹ ਸਾਡੇ ਪ੍ਰਾਣਾਂ ਨੂੰ ਵੀ ਵਿੰਨਦਾ ਆ, ਸਾਡੀ ਆਤਮਾ ਨੂੰ ਵੀ, ਸਾਡੇ ਜੀਵਨ ਨੂੰ ਵੀ, ਮਤਲਬ ਸਾਡੇ ਅੰਦਰ ਜੋ ਕੁਝ ਵੀ ਚੱਲਦਾ ਆ ਉਹਨਾਂ ਸਾਰੀਆਂ ਚੀਜ਼ਾਂ ਨੂੰ ਇਹ ਵਿੰਨਦਾ ਆ, ਉਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਕੰਮ ਕਰਦਾ ਆ। ਹਾਲੇਲੂਇਆ। ਕਈ ਵਾਰੀ ਕਿਸੇ ਦਾ ਦਿਲ ਬਹੁਤ ਸਖਤ ਹੁੰਦਾ ਹੈ, ਪਰ ਜਦੋਂ ਪਰਮੇਸ਼ਵਰ ਦਾ ਵਚਨ ਸੁਣਨਾ ਸ਼ੁਰੂ ਕਰਦਾ ਜਾਂ ਪਰਮੇਸ਼ਵਰ ਦਾ ਵਚਨ ਪੜ੍ਹਨਾ ਸ਼ੁਰੂ ਕਰਦਾ, ਤਾਂ ਹੋ ਸਕਦਾ ਪਰਮੇਸ਼ਵਰ ਦੇ ਵਚਨ ਦੀਆਂ ਕੋਈ ਇੱਕ ਜਾਂ ਦੋ ਪੰਕਤੀਆਂ ਉਹਦੀ ਸਾਰੀ ਸਖਤ ਦਿਲੀ ਨੂੰ ਦੂਰ ਕਰ ਦੇਣ, ਤਾਂ ਉਹਦਾ ਦਿਲ ਵਿੰਨਿਆ ਗਿਆ ਪ੍ਰਭੂ ਯਿਸੂ ਮਸੀਹ ਜੀ ਦੇ ਵਚਨ। ਇਸੇ ਤਰ੍ਹਾਂ ਕਿਸੇ ਦਾ ਸੁਭਾਅ ਬਦਲ ਸਕਦਾ ਹੈ। ਹੋ ਸਕਦਾ ਕੋਈ ਮਨੁੱਖ ਆਪਣੇ ਆਪ ਨੂੰ ਸਮਝਦਾ ਹੋਵੇ ਮੈਂ ਕਦੀ ਕੋਈ ਗਲਤੀ ਨਹੀਂ ਕੀਤੀ, ਪਰ ਜਦੋਂ ਵਚਨ ਪੜ੍ਹਨ ਲੱਗੇ, ਸੁਣਨ ਲੱਗੇ ਜਾਂ ਸਮਝਣ ਲੱਗੇ, ਤਾਂ ਉਹਨੂੰ ਆਪਣੀਆਂ ਗਲਤੀਆਂ ਨਜ਼ਰ ਆਉਣੀਆਂ ਸ਼ੁਰੂ ਹੋ ਜਾਣ, ਤਾਂ ਜੀਵਨ ਬਦਲ ਦਿੰਦਾ ਆ ਇਹ ਵਚਨ। ਹਾਲੇਲੂਇਆ। ਦਿਲ ਬਦਲ ਦਿੰਦਾ ਆ, ਆਦਤਾਂ ਬਦਲ ਦਿੰਦਾ, ਸੁਭਾਅ ਬਦਲ ਦਿੰਦਾ, ਸਾਡੇ ਕੰਮ ਬਦਲ ਜਾਂਦੇ ਆ, ਕਿਉਂਕਿ ਇਹ ਦੋ ਧਾਰੀ ਤਲਵਾਰ ਦੇ ਨਾਲੋਂ ਤਿੱਖਾ ਆ ਤੇ ਵਿੰਨਦਾ ਆ। ਤੇ ਕੀ ਕਹਿੰਦਾ? ਕਹਿੰਦਾ ਮਨ ਦੇ ਵਿਚਾਰਾਂ ਅਤੇ ਧਾਰਨਾ ਨੂੰ ਜਾਂਚ ਲੈਂਦਾ ਆ। ਜੋ ਕੁਝ ਸਾਡੇ ਮਨ ਦੇ ਵਿਚਾਰ ਆ, ਹਰ ਕੋਈ ਮਨੁੱਖ ਜਿਹੜਾ ਆ ਤੁਹਾਡੇ ਮਨ ਦੇ ਵਿਚਾਰਾਂ ਨੂੰ ਨਹੀਂ ਜਾਣਦਾ। ਕਈ ਵਾਰੀ ਤੁਸੀਂ ਕਿਸੇ ਨਾਲ ਹੱਸ ਕੇ ਗੱਲ ਕਰਦੇ ਆ, ਪਰ ਦਿਲ ਦੇ ਵਿੱਚ ਤੁਸੀਂ ਉਹਦੇ ਲਈ ਬੁਰਾਈ ਸੋਚੀ ਹੁੰਦੀ ਹੈ। ਕਈ ਵਾਰੀ ਕਿਸੇ ਨੂੰ ਤੁਸੀਂ ਮੂੰਹ ਤੋਂ ਝਿੜਕ ਰਹੇ ਹੁੰਦੇ ਆ, ਪਰ ਤੁਸੀਂ ਦਿਲ ਤੋਂ ਜਿਹੜਾ ਆ ਉਹਦੇ ਨਾਲ ਪ੍ਰੇਮ ਨਾਲ ਹੀ ਭਰੇ ਹੋਏ ਹੁੰਦੇ, ਪਰ ਕਿਸੇ ਹੋਰ ਦਾ ਕਰਕੇ ਤੁਸੀਂ ਉਹਦੇ ਨਾਲ, ਜਿਹਦੇ ਨਾਲ ਤੁਸੀਂ ਗੱਲ ਕਰਦੇ ਆ, ਤੁਸੀਂ ਸਖਤ ਰਵੱਈਆ ਅਪਣਾ ਲੈਂਦੇ ਆ। ਪਰ ਵਚਨ ਕੀ ਦੱਸਦਾ ਆ? ਉਹ ਤੁਹਾਡੇ ਦਿਲ ਦੇ ਵਿਚਾਰਾਂ ਨੂੰ ਵੀ ਜਾਣਦਾ ਆ।
ਔਰ ਤੁਹਾਡੀਆਂ ਧਾਰਨਾ, ਤੁਹਾਡੀਆਂ ਸੋਚਾਂ ਕੀ ਆ? ਤੁਸੀਂ ਕਿਸ ਕਿਸ ਦੇ ਪ੍ਰਤੀ ਚੰਗਾ ਸੋਚਦੇ, ਕਿਸ ਦੇ ਪ੍ਰਤੀ ਤੁਸੀਂ ਬੁਰਾ ਸੋਚਦੇ ਆ? ਤੁਸੀਂ ਆਪਣੇ ਬੱਚਿਆਂ ਦੇ ਲਈ ਕੀ ਸੋਚਦੇ ਆ? ਤੁਸੀਂ ਆਪਣੇ ਮਾਤਾ ਪਿਤਾ ਦੇ ਲਈ ਕੀ ਸੋਚਦੇ? ਗੁਆਂਢੀ ਦੇ ਲਈ ਤੁਹਾਡੀ ਕੀ ਧਾਰਨਾ ਆ, ਕੀ ਸੋਚ ਆ? ਕਿੰਨਾ ਉਹ ਸਾਰੀਆਂ ਚੀਜ਼ਾਂ ਨੂੰ ਜਾਂਚ ਲੈਂਦਾ ਆ। ਔਰ ਕਹਿੰਦਾ ਕੋਈ ਵੀ ਵਸਤ ਸ੍ਰਿਸ਼ਟੀ ਦੀ ਕੋਈ ਵੀ ਵਸਤ ਉਸ ਤੋਂ ਲੁਕੀ ਹੋਈ ਨਹੀਂ ਆ। ਇਸ ਧਰਤੀ ਦੀ, ਇਸ ਸ੍ਰਿਸ਼ਟੀ ਦੀ, ਜੋ ਕੁਝ ਪਰਮੇਸ਼ਵਰ ਨੇ ਇਹਦੇ ਵਿੱਚ ਉਤਪਤ ਕੀਤਾ ਆ, ਕੋਈ ਵੀ ਵਸਤ ਉਹਦੇ ਤੋਂ ਛੁਪੀ ਹੋਈ ਨਹੀਂ ਆ। ਪਰ ਜਿਹਨੂੰ ਅਸਾਂ ਲੇਖਾ ਦੇਣਾ ਆ, ਜਿਸ ਪਰਮੇਸ਼ਵਰ ਜਿਹਨੂੰ ਅਸੀਂ ਲੇਖਾ ਦੇਣਾ, ਕਹਿੰਦਾ ਉਹਦੇ ਨੇਤਰਾਂ ਦੇ ਅੱਗੇ, ਉਹਦੀਆਂ ਅੱਖਾਂ ਦੇ ਸਾਹਮਣੇ ਸਾਰੀਆਂ ਵਸਤੂਆਂ ਨੰਗੀਆਂ ਤੇ ਖੁੱਲੀਆਂ ਪਈਆਂ ਆ। ਕਈ ਵਾਰੀ ਅਸੀਂ ਇੱਕ ਦੀ ਜੇਬ ਦੇ ਵਿੱਚੋਂ ਪੈਸੇ ਕੱਢੇ ਤੇ ਆਪਣੀ ਜੇਬ ਦੇ ਵਿੱਚ ਲੁਕਾ ਲਏ। ਸਾਨੂੰ ਲੱਗਦਾ ਇਹਨੂੰ ਪਤਾ ਨਹੀਂ ਲੱਗਾ। ਘਰ ਵਿੱਚ ਹੀ ਕਈ ਚੀਜ਼ਾਂ ਅਸੀਂ ਲੁਕਾ ਲੈਂਦੇ ਆ, ਪਰ ਉਹ ਸਾਨੂੰ ਲੱਗਦਾ ਅਸੀਂ ਲੁਕਾਈਆਂ ਹੋਈਆਂ ਆ, ਪਰ ਵਚਨ ਕੀ ਦੱਸਦਾ? ਕਹਿੰਦਾ ਜਿਹਨੂੰ ਅਸੀਂ ਲੇਖਾ ਦੇਣਾ, ਉਹਦੀਆਂ ਅੱਖਾਂ ਦੇ ਸਾਹਮਣੇ ਖੁੱਲੀਆਂ ਹੀ ਪਈਆਂ ਆ, ਨੰਗੀਆਂ ਪਈਆਂ ਆ। ਭਾਵੇਂ ਤੁਸੀਂ ਕੋਈ ਚੀਜ਼ ਅਲਮਾਰੀ 'ਚ ਲੁਕੋਈ ਆ, ਭਾਵੇਂ ਤੁਸੀਂ ਜ਼ਮੀਨ ਪੁੱਟ ਕੇ ਲੁਕੋਈ ਆ, ਪਰ ਪਰਮੇਸ਼ਵਰ ਦੇ ਸਾਹਮਣੇ ਉਹ ਖੁੱਲੀ ਪਈ ਆ, ਉਹਨੂੰ ਇਦਾਂ ਹੀ ਨਜ਼ਰ ਆਉਂਦੀ ਜਿੱਦਾਂ ਸਾਹਮਣੇ ਹੀ ਪਈ ਹੋਵੇ। ਕਰਕੇ ਜ਼ਬੂਰਾਂ 'ਚ ਕੀ ਲਿਖਿਆ? ਕਹਿੰਦਾ ਤੇਰੇ ਸਾਹਮਣੇ ਤਾਂ ਹਨੇਰੀ ਰਾਤ ਵੀ ਚਾਨਣ ਦੇ ਵਰਗੀ ਹੈ, ਤੂੰ ਹਨੇਰਿਆਂ ਦੇ ਵਿੱਚ ਵੀ ਚਾਨਣ ਦੇ ਵਾਂਗ ਦੇਖਣ ਦੀ ਤਾਕਤ ਰੱਖਦਾ ਆ। ਹਾਲੇਲੂਇਆ। ਤਾਂ ਅਸੀਂ ਕਿਸੇ ਦੇ ਲਈ ਮਨ ਵਿੱਚ ਕੁਛ ਲੁਕੋਇਆ ਆ, ਉਹ ਵੀ ਪਰਮੇਸ਼ਵਰ ਜੀ ਤੋਂ ਛੁਪਿਆ ਹੋਇਆ ਨਹੀਂ ਆ। ਅਸੀਂ ਕੋਈ ਚੀਜ਼ ਕਿਸੇ ਦੀ ਚੱਕ ਕੇ ਲੁਕੋਈ ਆ, ਉਹ ਵੀ ਕਿਸੇ ਤੋਂ, ਪਰਮੇਸ਼ਵਰ ਤੋਂ ਲੁਕੀ ਹੋਈ ਨਹੀਂ ਆ। ਕਹਿੰਦਾ ਉਹਦੇ ਨੇਤਰਾਂ ਦੇ ਸਾਹਮਣੇ ਜਿਹਨੂੰ ਅਸੀਂ ਲੇਖਾ ਦੇਣਾ ਆ, ਇਟ ਮੀਨ ਅਸੀਂ ਲੇਖਾ ਦੇਣਾ ਆ। ਵਚਨ ਇੱਥੇ ਜਿੱਥੇ ਸਾਨੂੰ ਸਮਝਾਉਂਦਾ, ਨਾਲ ਨਾਲ ਵਾਰਨ ਵੀ ਕਰ ਰਿਹਾ, ਕਹਿੰਦਾ ਤੁਸੀਂ ਲੇਖਾ ਦੇਣਾ ਆ। ਤਾਂ ਕਹਿੰਦਾ ਜਿਹਨੂੰ ਲੇਖਾ ਦੇਣਾ, ਜਿਹਨੇ ਤੁਹਾਡੇ ਤੋਂ ਸਾਰਾ ਹਿਸਾਬ ਕਿਤਾਬ ਪੁੱਛਣਾ ਆ, ਉਹਦੇ ਅੱਗੇ ਸਾਰੀਆਂ ਚੀਜ਼ਾਂ ਖੁੱਲੀਆਂ ਪਈਆਂ ਹੋਈਆਂ ਆ। ਹਾਲੇਲੂਇਆ। ਕਹਾਵਤਾਂ ਦੀ ਕਿਤਾਬ ਉਹਦਾ ਤੀਹ ਨੰਬਰ ਅਧਿਆਇ, ਉਹਦਾ ਪੰਜ ਨੰਬਰ, ਉਹਦੀ ਪੰਜ ਨੰਬਰ ਆਇਤ ਕਹਿੰਦਾ ਪਰਮੇਸ਼ਵਰ ਦਾ ਹਰੇਕ ਵਚਨ ਤਾਇਆ ਹੋਇਆ ਹੈ, ਜਿਹੜੇ ਉਹਦੀ ਸ਼ਰਨ ਵਿੱਚ ਆਉਂਦੇ ਹਨ ਉਹਨਾਂ ਦੀ ਢਾਲ ਹੈ। ਹਾਲੇਲੂਇਆ। ਪਰਮੇਸ਼ਵਰ ਦਾ ਹਰ ਵਚਨ ਤਾਇਆ ਹੋਇਆ ਦਾ ਕੀ ਮਤਲਬ ਆ? ਸ਼ੁੱਧ ਆ, ਸਾਫ਼ ਆ, ਪਿਓਰ ਆ। ਪਰਮੇਸ਼ਵਰ ਦਾ ਹਰੇਕ ਵਚਨ ਤਾਇਆ ਹੋਇਆ ਆ, ਜਿਹੜੇ ਵੀ ਪਰਮੇਸ਼ਵਰ ਦੀ ਸ਼ਰਨ ਦੇ ਵਿੱਚ ਆਉਂਦੇ ਆ, ਜਿਹੜੇ ਪ੍ਰਭੂ ਦੀ ਪਨਾਹ ਦੇ ਵਿੱਚ ਆਉਂਦੇ ਆ, ਜਿਹੜੇ ਪ੍ਰਭੂ ਦਾ ਆਸਰਾ ਲੈ ਲੈਂਦੇ ਆ, ਉਹਨਾਂ ਦੀ ਉਹ ਢਾਲ ਬਣ ਜਾਂਦਾ ਆ।
ਉਹਨਾਂ ਦੇ ਲਈ ਉਹ ਵਚਨ ਕੰਮ ਕਰਨਾ ਸ਼ੁਰੂ ਕਰ ਦਿੰਦਾ ਆ। ਜਦੋਂ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਉਂਦੇ ਆ, ਤਾਂ ਜਦੋਂ ਸੱਚੀ ਅਸੀਂ ਪਰਮੇਸ਼ਵਰ ਜੀ ਨੂੰ ਆਪਣਾ ਆਸਰਾ ਤੱਕ ਲੈਂਦੇ ਆ ਕਿ ਪ੍ਰਭੂ ਤੁਸੀਂ ਮੈਨੂੰ ਬਚਾ ਸਕਦੇ ਹੋ, ਪ੍ਰਭੂ ਤੁਸੀਂ ਮੈਨੂੰ ਬੁਰਾਈ ਤੋਂ ਛੁਡਾ ਸਕਦੇ ਆ, ਪ੍ਰਭੂ ਤੁਸੀਂ ਮੈਨੂੰ ਦੁਸ਼ਟ ਦੇ ਹੱਥਾਂ ਚੋਂ ਛੁਡਾ ਸਕਦੇ ਆ, ਪੁਰਾਣੀ ਇਨਸਾਨੀਅਤ ਤੋਂ, ਬੁਰੇ ਸੁਭਾਅ ਤੋਂ, ਨਸ਼ਿਆਂ ਤੋਂ, ਵਿਭਚਾਰ ਤੋਂ, ਜਿਸ ਵੀ ਸਮੱਸਿਆ 'ਚ ਤੁਸੀਂ ਫਸੇ ਆ, ਅਗਰ ਤੁਸੀਂ ਸੱਚੇ ਦਿਲ ਤੋਂ ਇਹ ਪ੍ਰਾਰਥਨਾ ਕਰਦੇ ਆ ਕਿ ਪ੍ਰਭੂ ਜੀ ਤੁਸੀਂ ਮੈਨੂੰ ਬਚਾ ਸਕਦੇ ਆ, ਤਾਂ ਵਚਨ ਕੀ ਦੱਸਦਾ? ਕਹਿੰਦਾ ਜਿਹੜੇ ਉਹਦੀ ਸ਼ਰਨ ਵਿੱਚ ਆਉਂਦੇ ਆ ਜਿਹੜੇ ਤੇ ਉਹਨਾਂ ਦੀ ਉਹ ਢਾਲ ਬਣ ਜਾਂਦਾ ਆ। ਫੇਰ ਉਹਨਾਂ ਦੇ ਅੱਗੇ ਉਹਨਾਂ ਨੂੰ ਬਚਾਉਣ ਦੇ ਲਈ ਜਿਹੜਾ ਵਚਨ ਆ ਉਹ ਖੜ ਜਾਂਦਾ ਆ। ਪ੍ਰਭੂ ਦਾ ਵਚਨ ਉਹਨਾਂ ਨੂੰ ਬਚਾਉਂਦਾ ਆ, ਕਿਉਂਕਿ ਵਚਨ ਦੇ ਵਿੱਚ ਲਿਖਿਆ, ਕਹਿੰਦਾ ਮੈਂ ਤੈਨੂੰ ਇਕੱਲਿਆਂ ਨਹੀਂ ਛੱਡੂੰਗਾ। ਫਿਰ ਉਹ ਵਚਨ ਸੱਚੀ ਉਹਨਾਂ ਨੂੰ ਇਕੱਲਿਆਂ ਨਹੀਂ ਛੱਡਦਾ। ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ ਤੈਨੂੰ ਅੱਗ ਸਾੜ ਨਹੀਂ ਸਕੂਗੀ, ਨਦੀਆਂ ਡੁਬੋ ਨਹੀਂ ਸਕਣਗੀਆਂ। ਤਾਂ ਜਿੱਥੇ ਵੀ ਗਮ ਆ, ਪਰੇਸ਼ਾਨੀ ਆ, ਅੱਗ ਦਾ ਮਤਲਬ ਸਿਰਫ ਜਿਹੜੀ ਅੱਗ ਦਾ ਸੇਕ ਆ ਉਹੀ ਅੱਗ ਨਹੀਂ ਆ। ਬਹੁਤ ਸਾਰੇ ਲੋਕ ਦੁੱਖਾਂ ਦੇ ਵਿੱਚ ਵੀ ਸੜ ਰਹੇ ਆ, ਜਿੱਦਾਂ ਕੋਈ ਇਨਸਾਨ ਅੱਗ ਦੇ ਨਾਲ ਸੜਦਾ ਆ। ਬਹੁਤ ਸਾਰੇ ਲੋਕ ਕਰਜ਼ਿਆਂ ਦੇ ਵਿੱਚ ਸੜ ਰਹੇ ਆ। ਹਰੇਕ ਚੀਜ਼ ਜਿਹੜੀ ਤੁਹਾਨੂੰ ਖਤਮ ਕਰ ਰਹੀ ਆ ਉਹ ਅੱਗ ਹੀ ਆ। ਪਰ ਜਦੋਂ ਅਸੀਂ ਕਿਸੇ ਵੀ ਤਰ੍ਹਾਂ ਦੀ ਅੱਗ ਦੇ ਵਿੱਚ ਆ, ਕਿਸੇ ਵੀ ਤਰ੍ਹਾਂ ਦੀ ਚੀਜ਼ ਜਿਹੜੀ ਸਾਡੀ ਨਾਸ਼ ਕਰ ਰਹੀ ਆ, ਜੇਕਰ ਅਸੀਂ ਪਰਮੇਸ਼ਵਰ ਦੇ ਵਿੱਚ ਆਸਰਾ ਤੱਕਿਆ ਆ, ਅਸੀਂ ਪ੍ਰਭੂ ਦੀ ਸ਼ਰਨ ਵਿੱਚ ਆਏ ਆ, ਤਾਂ ਫਿਰ ਉਸ ਚੀਜ਼ ਦੇ ਵਿੱਚੋਂ ਪ੍ਰਭੂ ਸਾਨੂੰ ਕੱਢਣ ਦੇ ਲਈ ਸਾਮਰਥੀ ਆ। ਹਾਲੇਲੂਇਆ। ਚਾਹੇ ਕੋਈ ਚੀਜ਼ ਸਾਨੂੰ ਲੱਗਦਾ ਇਹਦੇ ਵਿੱਚ ਤਾਂ, ਕਰਜ਼ਿਆਂ ਦੇ ਵਿੱਚ ਤਾਂ ਮੈਂ ਡੁੱਬਿਆ ਹੀ ਪਿਆ ਆ, ਬਿਮਾਰੀਆਂ 'ਚ ਮੈਂ ਰੁੜਿਆ ਹੀ ਪਿਆ ਆ, ਪਰ ਜੇ ਤੁਸੀਂ ਪਰਮੇਸ਼ਵਰ ਦੀ ਸ਼ਰਨ ਦੇ ਵਿੱਚ ਆਏ ਆ, ਉਹ ਕਰਜ਼ੇ ਤੁਹਾਨੂੰ ਡੁਬੋ ਨਹੀਂ ਸਕਦੇ, ਉਹ ਬਿਮਾਰੀਆਂ ਤੁਹਾਨੂੰ ਰੋੜ ਨਹੀਂ ਸਕਦੀਆਂ। ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਦਾ ਵਚਨ ਫਿਰ ਤੁਹਾਡੀ ਢਾਲ ਬਣ ਜਾਂਦਾ ਆ। ਫਿਰ ਜਦੋਂ ਤੁਸੀਂ ਪਰਮੇਸ਼ਵਰ ਦੇ ਵਚਨ ਨੂੰ ਢਾਲ ਦੇ ਵਾਂਗ ਕਿੱਦਾਂ ਇਸਤੇਮਾਲ ਕਰਨਾ ਆ? ਜਦੋਂ ਤੁਸੀਂ ਜਿਸ ਵੀ ਹਾਲਾਤ ਦੇ ਵਿੱਚ ਆ, ਉਸ ਹਾਲਾਤ ਦੇ ਅਗੇਂਸਟ ਵਚਨ ਕੀ ਬੋਲਦਾ ਆ, ਜਦੋਂ ਤੁਸੀਂ ਉਸ ਵਚਨ ਨੂੰ ਬੋਲੋਗੇ, ਉਹ ਵਚਨ ਫਿਰ ਤੁਹਾਡੀ ਰਾਖੀ ਕਰੇਗਾ। ਫਰਜ਼ ਰੱਖੋ ਤੁਸੀਂ ਕਿਸੇ ਕਿਸੇ ਇਹੋ ਜਿਹੇ ਏਰੀਏ ਦੇ ਵਿੱਚ ਆ ਜਿੱਥੇ ਕੋਈ ਮਹਾਮਾਰੀ ਫੈਲੀ ਹੋਈ ਆ ਜਾਂ ਜਿੱਥੇ ਕੋਈ ਬਹੁਤ ਵਿਨਾਸ਼ ਵਾਲਾ ਕੰਮ ਹੋਇਆ ਆ। ਹੁਣ ਉੱਥੇ ਤੁਸੀਂ ਕਿਹੜਾ ਵਚਨ ਜਿਹੜਾ ਬੋਲੋਗੇ ਕਿ ਉਹ ਤੁਹਾਡੀ ਢਾਲ ਬਣ ਜਾਏ? ਹਜ਼ਾਰ ਮੇਰੇ ਮੁੱਢ ਤੇ ਦਸ ਹਜ਼ਾਰ ਮੇਰੇ ਸੱਜੇ ਹੱਥ ਡਿੱਗਣਗੇ, ਪਰ ਉਹ ਮੇਰੇ ਨੇੜੇ ਨਾ ਆਵੇਗੀ। ਹਾਲੇਲੂਇਆ। ਤਾਂ ਉੱਥੇ ਉਹ ਵਚਨ ਤੁਹਾਡੀ ਢਾਲ ਬਣੇਗਾ।
ਭਾਵੇਂ ਜਿੰਨੇ ਮਰਜ਼ੀ ਐਕਸੀਡੈਂਟ ਹੋ ਰਹੇ ਆ, ਜਿੰਨੇ ਮਰਜ਼ੀ ਨੁਕਸਾਨ ਹੋ ਰਹੇ, ਹੋਰ ਚੀਜ਼ਾਂ ਹੋ ਰਹੀਆਂ, ਪਰ ਜਦ ਜਦ ਤੁਸੀਂ ਕਹੋਗੇ ਕਿ ਯਹੋਵਾ ਪਰਮੇਸ਼ਵਰ ਨੇ ਸਵਰਗੀ ਦੂਤਾਂ ਨੂੰ ਹੁਕਮ ਦਿੱਤਾ ਕਿ ਮੇਰੇ ਸਾਰੇ ਰਾਹਾਂ ਵਿੱਚ ਰਾਖੀ ਕਰਨ, ਤਾਂ ਉਹ ਵਚਨ ਤੁਹਾਡੀ ਢਾਲ ਬਣ ਜਾਏਗਾ। ਸਵਰਗਦੂਤ ਤੁਹਾਡੀ ਰਾਖੀ ਕਰਨਗੇ। ਹਾਲੇਲੂਇਆ। ਉਹ ਤੁਹਾਡੇ ਘਰਾਂ ਦੀ ਰਾਖੀ ਕਰਨਗੇ, ਉਹ ਤੁਹਾਡੇ ਬੱਚਿਆਂ ਦੀ ਰਾਖੀ ਕਰਨਗੇ, ਉਹ ਤੁਹਾਡੇ ਲਾਗੇ ਬਦੀ ਰੱਖਣ ਵਾਲੇ ਮਨੁੱਖਾਂ ਨੂੰ ਨਹੀਂ ਆਉਣ ਦੇਣਗੇ, ਤੁਹਾਡਾ ਨੁਕਸਾਨ ਨਹੀਂ ਹੋਣ ਦੇਣਗੇ, ਤੁਹਾਡੀਆਂ ਚੋਰੀਆਂ ਨਹੀਂ ਹੋਣ ਦੇਣਗੇ।